ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਕੁਛ ਸਿੱਖੀਏ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪਾਵਾਂਗੇ ਪਜਾਮੇ ਵਿੱਚ ਸਹੀ ਤਰੀਕੇ ਨਾਲ elastic, ਤੇ ਆਇਓ ਦੇਖਦੇ ਆਪਾਂ ਸਹੀ ਤਰੀਕੇ ਨਾਲ ਪਜਾਮੇ ਵਿੱਚ elastic ਕਿਵੇਂ ਪੈਣੀ ਆ।
ਹਾਂਜੀ, ਆਪਾਂ elastic ਪਾਵਾਂਗੇ। elastic ਆਪਾਂ ਹਿੱਪ ਤੋਂ 8 ਇੰਚ ਵੱਧ ਲੈਣੀ ਆ। ਜਿਵੇਂ ਮੰਨ ਲਓ ਵੀ ਆਪਣੀ ਹਿੱਪ ਹੈਗੀ ਆ 20 ਇੰਚ, ਠੀਕ ਹੈ ਜੀ, ਤੇ ਆਪਾਂ 28 ਇੰਚ elastic ਲਵਾਂਗੇ, ਮਤਲਬ ਹਿੱਪ ਤੋਂ 8 ਇੰਚ ਜ਼ਿਆਦਾ elastic ਲੈ ਲੈਣੀ ਆ। elastic ਲੈ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਜੋੜ ਲੈਣਾ। ਦੇਖੋ ਜੀ, ਇੱਦਾਂ ਡਬਲ ਕਰਕੇ ਉੱਪਰ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਜੋੜ ਲੈਣਾ ਏ। ਤੇ ਜੋੜਦੇ ਸਮੇਂ ਆਪਾਂ ਕਈ ਸਲਾਈਆਂ ਲਾ ਲੈਣੀਆਂ ਨੇ ਤਾਂ ਕਿ elastic ਦਾ ਜੋੜ ਆ ਜਿਹੜਾ ਪੱਕਾ ਹੋ ਜਾਵੇ ਤੇ ਇਹ ਖੁੱਲੇ ਨਾ। ਕਈ ਸਲਾਈਆਂ ਮਾਰ ਕੇ elastic ਨੂੰ ਚੰਗੀ ਤਰ੍ਹਾਂ ਪੱਕਾ ਕਰ ਲਓ। ਦੇਖੋ, ਆਪਾਂ ਕਿੰਨੀਆਂ ਸਲਾਈਆਂ ਮਾਰ ਕੇ elastic ਨੂੰ ਬਿਲਕੁਲ ਪੱਕਾ ਕਰ ਲਿਆ। ਦੇਖੋ ਜੀ, ਤੇ ਬਿਲਕੁਲ ਪੱਕਾ ਹੋ ਗਿਆ। ਹੁਣ ਅਸੀਂ ਕੀ ਕਰਨਾ, ਜਿੱਥੇ ਅਸੀਂ ਪੱਕਾ ਕੀਤਾ ਉਹਦੇ ਅੱਧ 'ਚ ਨਿਸ਼ਾਨ ਲਗਾ ਲੈਣਾ। ਇੱਥੇ ਨਿਸ਼ਾਨ ਲਗਾ ਲਿਆ। ਹੁਣ ਅਸੀਂ ਇਹਦਾ ਵੀ ਅੱਧ ਕਰ ਲੈਣਾ। ਦੇਖੋ, ਜਿੱਥੇ ਆਪਾਂ ਜੋੜੀ ਸੀ ਉਹਨੂੰ ਨਿਸ਼ਾਨ ਦੇ ਨਾਲ ਮਿਲਾ ਕੇ ਇੱਧਰ ਵੀ ਨਿਸ਼ਾਨ ਲਗਾ ਦੇਣਾ ਤੇ ਦੂਜੀ ਸਾਈਡ ਵੀ ਨਿਸ਼ਾਨ ਲਾ ਦੇਣਾ। ਇਹ ਆਪਣੇ ਜਿਹੜੇ ਨਿਸ਼ਾਨ ਨੇ ਇਹ ਚਾਰ ਪਾਸੇ ਲੱਗ ਗਏ। ਇਸੇ ਤਰ੍ਹਾਂ plazoo ਨੂੰ ਵੀ ਆਪਾਂ ਦੇਖੋ ਸੀਣਾ ਤਾਂ ਹੈਗੀ ਹੀ ਨੇ, ਸੀਣਾ ਨੂੰ ਬਰਾਬਰ ਰੱਖ ਕੇ ਉੱਧਰ ਵੀ ਅੱਧ 'ਚ ਟੱਕ ਲਗਾ ਦੇਣਾ ਏ ਤੇ ਇੱਧਰਲੀ ਸਾਈਡ 'ਤੇ ਵੀ ਆਪਾਂ ਟੱਕ ਲਗਾ ਦੇਣਾ। ਤੇ ਇਹਦੇ 'ਚ ਵੀ ਆਪਣੇ ਚਾਰ ਨਿਸ਼ਾਨ ਹੋ ਗਏ, ਦੋ ਸਲਾਈਆਂ ਤੇ ਦੋ ਟੱਕ। ਹੁਣ ਆਪਾਂ ਕੀ ਕਰਨਾ, ਜਿੱਥੇ ਆਪਾਂ ਸਿਲਾਈ ਲਗਾਈਆਂ ਸੀਗੀਆਂ ਵੱਧ, ਉੱਥੋਂ ਲੈ ਕੇ ਰੱਖ ਕੇ ਸਿਲਾਈ ਦੇ ਨਾਲ ਮਿਲਾ ਕੇ ਇੱਥੇ ਆਪਾਂ ਸੀਣ ਮਾਰ ਦੇਣੀ ਆ। ਇੱਥੋਂ ਆਪਾਂ ਸੀਣ ਮਾਰ ਦੇਣੀ ਆ ਤੇ ਇਹਨੂੰ ਇਹਦੇ ਨਾਲ ਜੋੜ ਦੇਣਾ। ਕੱਪੜਾ ਡਬਲ ਫੋਲਡ ਕਰਨਾ। ਆਪਾਂ ਇੱਥੇ ਸਲਾਈਆਂ ਲਗਾ ਲਈਆਂ ਨੇ। ਹੁਣ ਇਸੇ ਤਰ੍ਹਾਂ ਜਿਹੜਾ ਆਪਣਾ ਦੂਜਾ ਨਿਸ਼ਾਨ ਲਗਾਇਆ ਸੀਗਾ ਟੱਕ ਦਾ, ਦੇਖੋ ਇੱਥੇ ਨਿਸ਼ਾਨ ਲਗਾਇਆ ਸੀ ਟਾਕਾ, ਤੇ ਇੱਥੇ ਇਹਦੇ ਬਰਾਬਰ ਰੱਖ ਕੇ ਇਹਨੂੰ ਇੱਥੋਂ ਵੀ ਡਬਲ ਫੋਲਡ ਕਰਕੇ ਸਿਲਾਈ ਲਗਾ ਲੈਣੀ ਆ। ਉਸੇ ਤਰ੍ਹਾਂ ਜਿਵੇਂ ਪਹਿਲਾਂ ਸਿਲਾਈ ਲਗਾਈ ਆ ਉੱਦਾਂ ਹੀ ਸਿਲਾਈ ਲਗਾ ਲੈਣੀ ਆ। ਆਪਾਂ ਸਿਲਾਈ ਲਗਾ ਲਈ ਆ। ਇਸੇ ਤਰ੍ਹਾਂ ਜਿਹੜੇ ਆਪਣੇ ਦੋ ਹੋਰ ਨਿਸ਼ਾਨ ਲਾਏ ਹੋਏ ਨੇ, ਠੀਕ ਆ, ਉਹਨਾਂ 'ਤੇ ਵੀ ਆਪਾਂ ਇਸੇ ਤਰ੍ਹਾਂ ਸਲਾਈਆਂ ਲਗਾ ਲੈਣੀਆਂ ਨੇ। ਠੀਕ ਆ ਜੀ, ਸਲਾਈਆਂ ਲਗਾ ਕੇ ਆ ਦੇਖੋ ਜੀ, ਆਪਾਂ ਚਾਰੇ ਹਿੱਸਿਆਂ 'ਤੇ 2 ਤੇ 3 ਤੇ ਇਹ 1, 4, ਚਾਰੇ ਆਪਾਂ ਸਲਾਈਆਂ ਲਗਾ ਲਈਆਂ। ਸਲਾਈਆਂ ਲਗਾ ਕੇ ਆਪਾਂ ਇਹਨੂੰ ਕੱਪੜੇ ਨੂੰ ਡਬਲ ਫੋਲਡ ਕਰਕੇ ਪੂਰੇ 'ਤੇ ਸਿਲਾਈ ਲਗਾ ਦੇਣੀ ਆ। ਜਿਹੜੀ ਸਿਲਾਈ ਆ ਉਹ elastic ਤੋਂ ਥੱਲੇ ਆਵੇ, elastic ਦੇ ਉੱਪਰ ਸਿਲਾਈ ਨਾ ਆਵੇ। ਦੇਖੋ ਜੀ, ਆਪਾਂ ਸਾਰੇ 'ਤੇ ਸਿਲਾਈ ਲਗਾ ਕੇ ਤੁਹਾਨੂੰ ਦਿਖਾਉਂਦੇ ਆ।
ਇੱਦਾਂ ਹੀ ਸਾਰੇ ਤੇ ਨਿਸ਼ਾਨੀ ਸਿਲਾਈ ਲਗਾ ਲੈਣੀ ਆ। ਦੇਖੋ, ਆਪਾਂ ਸਾਰੇ ਤੇ ਸਿਲਾਈ ਲਗਾ ਲਈ। ਹੁਣ ਸਿਲਾਈ ਲਗਾ ਕੇ ਇਹਨੂੰ ਖਿੱਚ ਕੇ ਆਪਾਂ ਇੱਕ ਸਿਲਾਈ ਇਹਦੇ ਉੱਪਰ ਉੱਪਰ ਲਗਾ ਦੇਣੀ ਆ। ਦੇਖੋ, ਇਹਦੇ ਉੱਪਰ ਉੱਪਰ ਸਿਲਾਈ ਲਗਾ ਦੇਣੀ ਆ। ਇੱਦਾਂ elastic ਪਾਉਣ ਨਾਲ ਜਿਹੜੀ elastic ਆ ਉਹ ਪ੍ਰੋਪਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਪੈ ਜਾਂਦੀ ਹੈ ਅਤੇ ਸਾਰੇ ਕਿਤੇ ਬਰਾਬਰ ਪੈ ਜਾਂਦੀ ਹੈ। ਦੇਖੋ ਜੀ, ਆਪਣੀ elastic ਕਿੰਨੇ ਵਧੀਆ ਤਰੀਕੇ ਨਾਲ ਪਈ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।